ਦੇ ਨੌ ਸੌ ਸਤੱਤਰ ਵਾਰਡਾਂ ਦੇ ਉੱਪਰ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ।
ਥੱਲੇ ਰੱਖ ਲੈ, ਉੱਤੇ ਕਿਉਂ ਰੱਖਿਆ ਨਾ?
ਬਠਿੰਡਾ ਦੇ ਵੀ ਵਾਰਡ ਨੰਬਰ ਅਠਤਾਲੀ ਦੇ ਬਾਈ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ ਤੇ ਇੱਥੋਂ ਪਾਰਟੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਮੁੱਚੀ ਆਮ ਆਦਮੀ ਪਾਰਟੀ ਨੇ ਨੌਜਵਾਨ ਆਗੂ ਸਾਥੀ ਪਦਮਜੀਤ ਮਹਿਤਾ ਨੂੰ ਉਮੀਦਵਾਰ ਬਣਾ ਕੇ ਭੇਜਿਆ ਤੇ ਅੱਜ ਉਹਨਾਂ ਦੀ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣ ਦੇ ਲਈ ਅੱਜ ਪਹੁੰਚਿਆ, ਕਿਉਂਕਿ ਪਾਰਟੀ ਦੀ ਨੇ ਜ਼ਿੰਮੇਵਾਰੀ ਸੌਂਪੀ ਹੈ ਪ੍ਰਧਾਨ ਬਣਾ ਕੇ।
ਸਣੀ ਸਣੀ ਨੀਵੇਂ ਕਰ।
ਮੇਰੀ ਜ਼ਿੰਮੇਵਾਰੀ ਹੈ ਕਿ ਜਿੱਥੋਂ ਸੁਨੇਹਾ ਆ ਜੇ ਉੱਥੇ ਪਹੁੰਚਣਾ ਪਾਰਟੀ ਦੇ ਹੱਕ ਦੇ ਵਿੱਚ। ਸੋ ਉਹਨਾਂ ਦੇ ਹੱਕ ਦੇ ਵਿੱਚ ਬਠਿੰਡਾ ਦੇ ਅਠਤਾਲੀ ਨੰਬਰ ਵਾਰਡ ਦੇ ਲੋਕਾਂ ਨੂੰ ਅਪੀਲ ਕਰਨ ਦੇ ਲਈ ਅੱਜ ਇੱਥੇ ਪਹੁੰਚਿਆ।
ਗਿੱਲ ਸਾਹਿਬ ਨਹੀਂ ਪਹੁੰਚੇ, ਗਿੱਲ ਸਾਹਿਬ, ਗਿੱਲ ਸਾਹਿਬ ਨਹੀਂ ਪਹੁੰਚੇ ਮੇਰੇ ਸਾਹਿਬ।
ਐਮਐਲਏ ਗਿੱਲ ਸਾਹਿਬ ਨਜ਼ਰ ਨਹੀਂ ਆਏ ਐਮਐਲਏ ਸਾਹਿਬ।
ਨਹੀਂ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋ ਸਕੀ ਜੀ। ਮੈਂ ਸਵੇਰ ਦਾ ਆਪਣਾ ਫਾਜ਼ਿਲਕਾ ਸੀਗਾ, ਉਹ ਕਿਸੇ ਕੰਮ ਦੇ ਵਿੱਚ ਮਸ਼ਰੂਫ।
ਤੁਸੀਂ ਇੱਕ ਸ਼ਾਮਲ ਕੀਤਾ ਸੀ ਆਮ ਆਦਮੀ ਪਾਰਟੀ 'ਚ ਵਿਅਕਤੀ, ਉਹਨੂੰ ਟਿਕਟ ਦਾ ਦਾਅਵੇਦਾਰ
ਪ੍ਰਧਾਨ ਜੀ, ਪ੍ਰਧਾਨ ਜੀ,
ਦੇਖੋ,
ਬਣਾਇਆ ਸੀ।
ਪ੍ਰਧਾਨ ਜੀ, ਪ੍ਰਧਾਨ ਪ੍ਰਧਾਨ ਜੀ, ਪ੍ਰਧਾਨ ਜੀ, ਐਮਐਲਏ ਸਾਹਿਬ ਦੀ ਨਾਰਾਜ਼ਗੀ ਕਿਉਂ ਹੈ?
ਮੇਰੀ ਗੱਲ ਮੇਰੀ ਸਮਝੋ ਸਮਝੋ ਇੱਕ ਮਿੰਟ ਗੱਲ ਨੂੰ, ਇੱਕ ਮਿੰਟ, ਇੱਕ ਬੋਲੋ ਜੀ, ਬੋਲੋ ਬੋਲੋ। ਨਹੀਂ, ਮੇਰੇ ਨਾਲ ਉਹਨਾਂ ਦੀ ਅੱਜ ਤਾਂ ਨਹੀਂ ਗੱਲ ਹੋਈ, ਪਰ ਪਰਸੋਂ ਚੌਥੇ ਗੱਲ ਹੋਈ ਸੀ ਕਿ ਮੈਨੂੰ ਤਾਂ ਕੋਈ ਨਾਰਾਜ਼ਗੀ ਵਾਲੀ ਗੱਲ ਕੀਤੀ ਨਹੀਂ ਉਹਨਾਂ ਨੇ। ਤੁਹਾਨੂੰ ਪਤਾ ਨਹੀਂ ਕਿਉਂ ਨਾਰਾਜ਼ਗੀ ਲੱਗ ਰਹੀ ਹੈ।
ਉਹਨਾਂ ਨੇ
ਥੋੜਾ ਨੀਚੇ ਕਰ ਲਓ ਯਾਰ, ਹੁਣ ਮਾਰੋਗੇ ਮਾਰੋਗੇ
ਲੇਕਿਨ ਲਗਾਤਾਰ ਲਗਾਤਾਰ ਨਾਰਾਜ਼ ਨੇ ਉਹ।
ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਵੀ ਜਿਨ੍ਹਾਂ ਨੂੰ ਟਿਕਟ ਦੇ ਕੇ ਪਹਿਲਾਂ ਅਸੀਂ ਨਵਾਜ਼ਿਆ ਸੀਗਾ, ਉਹ ਟਿਕਟ ਵਾਪਸ ਲੈ ਲਈ ਗਈ ਹੈ ਤੇ ਹੁਣ
ਮੂੰਹ ਭੰਨ ਦੋਗੇ, ਬੜਾ ਨੀਚੇ ਕਰ ਲਓ ਇਹਨੂੰ। ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਜਿਹਦੇ ਕੋਲੇ ਆਮ ਆਦਮੀ ਪਾਰਟੀ ਦਾ ਸਿੰਬਲ ਹੈ, ਉਹੀ ਆਮ ਆਦਮੀ ਪਾਰਟੀ ਦਾ ਦਾ ਕੈਂਡੀਡੇਟ ਹੈ।
ਰੁਕ ਜਾ, ਰੁਕ। ਬਾਈ ਯਾਰ, ਮੂੰਹ ਚ ਕਿਉਂ ਲਾਈ ਜਾਂਦੇ ਹੋ ਯਾਰ?
ਹੁਣ ਕੋਈ ਵਿਅਕਤੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੋਕ ਹਰ ਰੋਜ਼ ਸ਼ਾਮਲ ਹੋ ਰਹੇ ਨੇ, ਸੋ ਇਸ ਕਰਕੇ ਇਹ ਗੱਲ ਕਹਿਣਾ ਪਾਰਟੀ ਵੱਲੋਂ ਅਫੀਸ਼ੀਅਲ ਉਮੀਦਵਾਰ ਪਦਮਜੀਤ ਮਹਿਤਾ ਹੀ ਨੇ। ਆਪਦੇ ਨੌ ਸੌ ਸਤੱਤਰ ਵਾਰਡਾਂ ਦੇ ਉੱਪਰ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ।
ਥੱਲੇ ਰੱਖ ਲੈ, ਮੇਰੇ ਉੱਤੇ ਕਿਉਂ ਰੱਖਿਆ ਨਾ? ਮੇਰੇ ਉੱਤੇ ਕਿਉਂ ਰੱਖਿਆ?
ਬਠਿੰਡਾ ਦੇ ਵੀ ਵਾਰਡ ਨੰਬਰ ਅਠਤਾਲੀ ਦੇ ਬਾਈ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ ਤੇ ਇੱਥੋਂ ਪਾਰਟੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਮੁੱਚੀ ਆਮ ਆਦਮੀ ਪਾਰਟੀ ਨੇ ਨੌਜਵਾਨ ਆਗੂ ਸਾਥੀ ਪਦਮਜੀਤ ਮਹਿਤਾ ਨੂੰ ਉਮੀਦਵਾਰ ਬਣਾ ਕੇ ਭੇਜਿਆ ਤੇ ਅੱਜ ਉਹਨਾਂ ਦੀ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣ ਦੇ ਲਈ ਅੱਜ ਪਹੁੰਚਿਆ, ਕਿਉਂਕਿ ਪਾਰਟੀ ਦੀ ਨੇ ਜ਼ਿੰਮੇਵਾਰੀ ਸੌਂਪੀ ਹੈ ਪ੍ਰਧਾਨ ਬਣਾ ਕੇ।
ਸਣੀ ਸਣੀ ਨੀਵੇਂ ਕਰ।
ਮੇਰੀ ਜ਼ਿੰਮੇਵਾਰੀ ਹੈ ਕਿ ਜਿੱਥੋਂ ਸੁਨੇਹਾ ਆ ਜੇ ਉੱਥੇ ਪਹੁੰਚਣਾ ਪਾਰਟੀ ਦੇ ਹੱਕ ਦੇ ਵਿੱਚ। ਸੋ ਉਹਨਾਂ ਦੇ ਹੱਕ ਦੇ ਵਿੱਚ ਬਠਿੰਡਾ ਦੇ ਅਠਤਾਲੀ ਨੰਬਰ ਵਾਰਡ ਦੇ ਲੋਕਾਂ ਨੂੰ ਅਪੀਲ ਕਰਨ ਦੇ ਲਈ ਅੱਜ ਇੱਥੇ ਪਹੁੰਚਿਆ।
ਗਿੱਲ ਸਾਹਿਬ ਨਹੀਂ ਪਹੁੰਚੇ, ਗਿੱਲ ਸਾਹਿਬ, ਗਿੱਲ ਸਾਹਿਬ ਨਹੀਂ ਪਹੁੰਚੇ ਮੇਰੇ ਸਾਹਿਬ।
ਐਮਐਲਏ ਗਿੱਲ ਸਾਹਿਬ ਨਜ਼ਰ ਨਹੀਂ ਆਏ ਐਮਐਲਏ ਸਾਹਿਬ।
ਨਹੀਂ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋ ਸਕੀ ਜੀ। ਮੈਂ ਸਵੇਰ ਦਾ ਆਪਣਾ ਫਾਜ਼ਿਲਕਾ ਸੀਗਾ, ਉਹ ਕਿਸੇ ਕੰਮ ਦੇ ਵਿੱਚ ਮਸ਼ਰੂਫ।
ਤੁਸੀਂ ਇੱਕ ਸ਼ਾਮਲ ਕੀਤਾ ਸੀ ਆਮ ਆਦਮੀ ਪਾਰਟੀ 'ਚ ਵਿਅਕਤੀ, ਉਹਨੂੰ ਟਿਕਟ ਦਾ ਦਾਅਵੇਦਾਰ
ਪ੍ਰਧਾਨ ਜੀ, ਪ੍ਰਧਾਨ ਜੀ,
ਦੇਖੋ,
ਬਣਾਇਆ ਸੀ।
ਪ੍ਰਧਾਨ ਜੀ, ਪ੍ਰਧਾਨ ਪ੍ਰਧਾਨ ਜੀ, ਪ੍ਰਧਾਨ ਜੀ, ਐਮਐਲਏ ਸਾਹਿਬ ਦੀ ਨਾਰਾਜ਼ਗੀ ਕਿਉਂ ਹੈ?
ਮੇਰੀ ਗੱਲ ਮੇਰੀ ਸਮਝੋ ਸਮਝੋ ਇੱਕ ਮਿੰਟ ਗੱਲ ਨੂੰ, ਇੱਕ ਮਿੰਟ, ਇੱਕ ਬੋਲੋ ਜੀ, ਬੋਲੋ ਬੋਲੋ। ਨਹੀਂ, ਮੇਰੇ ਨਾਲ ਉਹਨਾਂ ਦੀ ਅੱਜ ਤਾਂ ਨਹੀਂ ਗੱਲ ਹੋਈ, ਪਰ ਪਰਸੋਂ ਚੌਥੇ ਗੱਲ ਹੋਈ ਸੀ ਕਿ ਮੈਨੂੰ ਤਾਂ ਕੋਈ ਨਾਰਾਜ਼ਗੀ ਵਾਲੀ ਗੱਲ ਕੀਤੀ ਨਹੀਂ ਉਹਨਾਂ ਨੇ। ਤੁਹਾਨੂੰ ਪਤਾ ਨਹੀਂ ਕਿਉਂ ਨਾਰਾਜ਼ਗੀ ਲੱਗ ਰਹੀ ਹੈ।
ਉਹਨਾਂ ਨੇ
ਥੋੜਾ ਨੀਚੇ ਕਰ ਲਓ ਯਾਰ, ਹੁਣ ਮਾਰੋਗੇ ਮਾਰੋਗੇ
ਲੇਕਿਨ ਲਗਾਤਾਰ ਲਗਾਤਾਰ ਨਾਰਾਜ਼ ਨੇ ਉਹ।
ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਵੀ ਜਿਨ੍ਹਾਂ ਨੂੰ ਟਿਕਟ ਦੇ ਕੇ ਪਹਿਲਾਂ ਅਸੀਂ ਨਵਾਜ਼ਿਆ ਸੀਗਾ, ਉਹ ਟਿਕਟ ਵਾਪਸ ਲੈ ਲਈ ਗਈ ਹੈ ਤੇ ਹੁਣ।
ਮੂੰਹ ਭੰਨ ਦੋਗੇ, ਬੜਾ ਨੀਚੇ ਕਰ ਲਓ ਇਹਨੂੰ। ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਜਿਹਦੇ ਕੋਲੇ ਆਮ ਆਦਮੀ ਪਾਰਟੀ ਦਾ ਸਿੰਬਲ ਹੈ, ਉਹੀ ਆਮ ਆਦਮੀ ਪਾਰਟੀ ਦਾ ਦਾ ਕੈਂਡੀਡੇਟ ਹੈ।
ਬਾਈ ਯਾਰ, ਮੂੰਹ ਚ ਕਿਉਂ ਲਾਈ ਜਾਂਦੇ ਹੋ ਯਾਰ?
ਹੁਣ ਕੋਈ ਵਿਅਕਤੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੋਕ ਹਰ ਰੋਜ਼ ਸ਼ਾਮਲ ਹੋ ਰਹੇ ਨੇ, ਸੋ ਇਸ ਕਰਕੇ ਇਹ ਗੱਲ ਕਹਿਣਾ ਪਾਰਟੀ ਵੱਲੋਂ ਅਫੀਸ਼ੀਅਲ ਉਮੀਦਵਾਰ ਪਦਮਜੀਤ ਮਹਿਤਾ ਹੀ ਨੇ।